ਜਿੱਦਾਂ ਦੀ ਸੰਦੀਪ ਤੂੰ ਆਈ ਹੈ ਨਾ ਇਹ ਘਰ ਦੇ ਵਿੱਚ, ਸੱਚੀ ਸਾਰਾ ਟੱਬਰ ਖੇਰੂ ਖੇਰੂ ਕਰਤਾ ਵਾ।
ਖੇਰੂ ਖੇਰੂ ਕਿ ਮੈਂ ਕੀ ਕਰਨਾ ਸੀ? ਤੁਸੀਂ ਮੰਨ ਜਾਂਦੇ ਤੇ ਮੈਂ ਆਪੇ ਨਾ ਇਦਾਂ ਕਰਦੀ ਫਿਰ। ਗਲਤੀ ਤਾਂ ਸਾਰੀ ਤੁਹਾਡੀ ਆ।
ਅੱਛਾ, ਹੁਣ ਪੜਨ ਵੱਲੋਂ ਨਾ ਤੂੰ ਏਦਾਂ ਦੀਆਂ ਗੱਲਾਂ ਡੈ ਪਈ ਆਂ ਕਰਨ। ਤੈਨੂੰ ਪਰਿਵਾਰ ਨਹੀਂ ਚੰਗਾ ਲੱਗਦਾ, ਤੈਨੂੰ ਪੜ੍ਹਾਈ ਦਾ ਮਤਲਬ ਹੀ ਆ ਬਸ।
ਤੇ ਜੇ ਜੇ ਦੀਦੀ ਆਏ ਤੇ ਉਹ ਮੂੰਹ ਚੁੱਕ ਕੇ ਡਹਿ ਪਏ ਬੋਲਣ, ਮੈਂ ਵਾਧੂ ਆਈ ਘਰ 'ਚ? ਮੈਂ ਵੀ ਵਿਆਹ ਕਰਾ ਕੇ ਆਈ ਆ।
ਤੇ ਤੈਨੂੰ ਕੌਣ ਕਹਿੰਦਾ ਵਾਧੂ ਆਈ ਆ? ਪਰ ਬੰਦਾ ਕੇ ਹਿਸਾਬ ਨਾਲ ਰਵੇ।
ਤੁਸੀਂ ਤੇ ਇਦਾਂ ਹੀ ਤੁਸੀਂ ਤੇ ਇਦਾਂ ਹੀ ਸਮਝਦੇ ਆ ਕਿ ਵਾਧੂ ਆਈ ਆ।
ਪੜ੍ਹਾਈ ਖਰੇ ਕਿਹੜੀ ਕਰਕੇ ਆਈ, ਮਗਰ ਨਾ ਕਿਤੇ ਵੱਡਿਆਂ ਦੀ ਇੱਜ਼ਤ ਦਾ ਤੈਨੂੰ ਪਤਾ ਨਾ ਕੋ ਹੋਰ।
ਮੈਂ ਚਲ ਜਾਣਾ ਆਪਣੇ ਪਿੰਡ, ਮੈਂ ਨਹੀਂ ਰਹਿਣਾ ਇੱਥੇ।
ਗੱਲ ਕੀ ਹੋਈ ਸੰਦੀਪ?
ਗੱਲ ਤੁਹਾਨੂੰ ਮੈਂ ਕੀ ਦੱਸਾਂ, ਪਹਿਲਾਂ ਦੀਦੀ ਆ ਗਏ ਮੇਰੇ ਕੋਲ, ਉਹ ਡੈ ਪਏ ਮੈਨੂੰ ਪੈਣ, ਫਿਰ ਮੁੜ ਕੇ ਮੰਮੀ ਆ ਗਏ।
ਉਹ ਰੋਣਾ, ਮੇਰੀ ਗੱਲ ਸੁਣ, ਗੱਲ ਕੀ ਹੋਈ ਆ? ਕੀ ਕਿਹਾ ਉਹਨਾਂ ਨੇ?
ਮੈਂ ਨਹੀਂ ਰਹਿਣਾ ਇੱਥੇ ਹੁਣ।
ਉਹ ਗੱਲ ਤੇ ਦੱਸ, ਗੱਲ ਕੀ ਹੋਈ ਆ?
ਗੱਲ ਕੀ ਹੋਣੀ, ਉਹ ਦੀਦੀ ਵੱਲੋਂ ਕਹਿਣ ਡੇ ਕਿ ਤੂੰ ਕਿਉਂ ਉੱਡ ਉੱਡ ਕੇ ਪਈ ਉਹਨਾਂ ਨੂੰ, ਤੇ ਮੈਂ ਮੈਂ ਕਿਹੜਾ ਮਾੜਾ ਕੁਝ ਕਹਿ ਤਾ ਉਹਨਾਂ ਨੂੰ?
ਬੋਲਣ ਤੇ ਉਹ ਡਈ ਉੱਚੀ ਉੱਚੀ।
ਮੈਂ ਤੇ ਰੁਪਿੰਦਰ ਦੀਦੀ ਨੂੰ ਬੜਾ ਚੰਗਾ ਸਮਝਦੀ ਸੀ, ਉਹਨਾਂ ਨੇ ਮੇਰੇ ਨਾਲ ਇਦਾਂ ਕੀਤੀ।
ਮੈਂ ਤੈਨੂੰ ਉਦੋਂ ਸਮਝਾਇਆ ਸੀ ਨਾ, ਰੁਪਿੰਦਰ ਦੋਗਲੀ ਆ, ਦੋਵੇਂ ਪਾਸੇ ਗੱਲਾਂ ਕਰਦੀ ਆ।
ਮੈਂ ਨੀ ਗਾ ਰਹਿਣਾ ਹੈਗਾ ਇੱਥੇ।
ਰਹਿਣਾ ਕਿਉਂ ਨਹੀਂ ਆਪਾਂ?
ਫਿਰ ਮੰਮੀ ਆ ਕੇ ਪੈਣ ਲੱਗ ਪਏ, ਤੂੰ ਪਈ ਆ ਲੰਮੇ, ਕੰਮ ਕਰਿਆ ਕਰ। ਮੈਂ ਸਾਰਾ ਤੇ ਕੰਮ ਕਰਦੀ ਆ, ਹੋਰ ਕਿੰਨਾ ਕੁ ਕਰੀ ਜਾਵਾਂ ਕੰਮ ਮੈਂ?
ਤੇ ਉਹਨੇ ਜਾ ਕੇ ਦੱਸਿਆ ਨਾ ਮੰਮੀ ਨੂੰ ਵੀ ਕਿ ਮੰਮੀ ਆ ਗਏ ਇੱਥੇ ਤੇ।
ਤੇ ਮੈਨੂੰ ਫਿਰ ਧੂ ਕੇ ਲੈ ਕੇ ਗਏ ਰਸੋਈ 'ਚ, ਜ਼ਬਰਦਸਤੀ ਇਹਨਾਂ ਨੇ ਕੰਮ ਕਰਾਉਣ ਡੇ ਸੀ। ਮੈਂ ਮੈਂ ਅੱਗੇ ਤੇ ਕਰ ਦੇਣਾ ਸੀ, ਹੁਣ ਨੀ ਮੈਂ ਕੰਮ ਕਰਨਾ ਕੋਈ ਵੀ।
ਮੇਰੇ ਪਿੱਛੋਂ ਇੰਨਾ ਕੁ ਹੋ ਗਿਆ ਵਾ।
ਬੜਾ ਬੋਲ ਕੇ ਗਏ, ਪਹਿਲਾਂ ਰੁਪਿੰਦਰ ਦੀਦੀ ਬੋਲੀ ਜਾਣ ਡੇ ਸੀ।
ਤੂੰ ਕੰਮ ਕਰਨਾ ਹੀ ਨਹੀਂ ਫਿਰ।
ਉਹਨਾਂ ਨੂੰ ਮੈਂ ਸਮਝਾਇਆ, ਮੈਂ ਕਿਹਾ ਮੈਂ ਵਾਧੂ ਕੀ ਕਿਹਾ ਵਾ, ਤੇਰਾ ਕਰਕੇ ਉਹ ਕੁੜੀ ਸਾਡੀ ਰੁੱਸ ਕੇ ਚੱਲ ਗਈ ਆ।
ਸਾਡੇ ਕਰਕੇ ਨਾ ਰੁੱਸ ਕੇ ਗਈ, ਆਪਣੀਆਂ ਗੱਲਾਂ ਕਰਕੇ ਗਈ ਆ।
ਕਹਿੰਦੇ ਅਸੀਂ ਨੀ ਪੜਾਉਣਾ ਤੈਨੂੰ। ਮੈਂ ਕਿਹਾ ਤੁਸੀਂ ਨਹੀਂ ਪੜਾਉਣਾ ਨਾ ਪੜਾਓ, ਕੋਈ ਗੱਲ ਨਹੀਂ।
ਅੱਧੀ ਰਾਤੀ ਲੈਣ ਆ ਗਿਆ, ਉਹਨੂੰ ਸ਼ਰਮ ਨਹੀਂ ਆਈ ਕਿ ਆਪਣੇ ਘਰ ਹੀ ਬਗਾਨੇ ਥਾਂ ਤੇ ਨਹੀਂ ਕਿਤੇ।
ਇਹਨਾਂ ਚੰਗਾ ਤਾਂ ਮੈਂ ਨਾ ਹੀ ਵਿਆਹ ਕਰਾਉਂਦੀ, ਮੇਰੇ ਨਾਲ ਏਦਾਂ ਕਰਨ ਡੀਆਂ ਏ।
ਉਹ ਕੰਮ ਤੇ ਨਹੀਂ ਕੀਤਾ?
ਮੈਂ ਨੀ ਕਿਸੇ ਕੰਮ ਨੂੰ ਵੀ ਹੱਥ ਲਾਇਆ।
ਨਾ ਕੋਈ ਨਹੀਂ ਨਾ ਕੀਤਾ, ਨਾ ਹੁਣ ਕੀਤਾ ਤਾਂ ਨਾ ਅੱਗੇ ਕਰਨਾ ਹੀ ਫਿਰ। ਜੇ ਇਦਾਂ ਦੇ ਇਦਾਂ ਹੀ ਫਿਰ, ਜਿੱਦਾਂ ਇਹ ਚੱਲਦੀਆਂ ਨਾ ਉਦਾਂ ਹੀ ਆਪਾਂ ਚੱਲਣਾ ਹੁਣ।
ਨਾਲੇ ਮੈਂ ਤਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਹੀ ਕਿ ਮੈਨੂੰ ਕੰਮ ਨਹੀਂ ਕਰਨਾ ਆਉਂਦਾ,
ਉਦੋਂ ਮੰਮੀ ਨਾਲ ਵੀ ਗੱਲ ਹੋਈ ਨਾ, ਮੰਮੀ ਕਹਿੰਦੇ ਨਾ ਸਿਖਾ ਦਿਆ ਕਰਾਂਗੇ ਆਪਾਂ।
ਕਿਉਂਕਿ ਮੰਮੀ ਨੇ ਵੀ ਨੀ ਪਿੱਛੇ ਮੈਨੂੰ ਕੋਈ ਕੰਮ ਕਰਨ ਦਿੱਤਾ, ਸਗੋਂ ਉਹਨਾਂ ਨੇ ਲਾਡਲੀ ਰੱਖਿਆ ਸੀ, ਕੋਈ ਕੰਮ ਨਹੀਂ ਕਰਨ ਦਿੰਦੇ ਹੁੰਦੇ ਸੀ ਮੈਨੂੰ।
ਸੰਦੀਪ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਵਾ, ਕੋਈ ਗੱਲ ਨਹੀਂ, ਇਹਨਾਂ ਨਾਲ ਮੈਂ ਗੱਲ ਕਰਦਾ ਹੁਣ ਚੰਗੀ ਤਰ੍ਹਾਂ ਹੀ।
ਮੈਂ ਤੇ ਇਹੀ ਸੋਚਿਆ ਸੀ ਕਿ ਚੱਲ ਵਧੀਆ ਨੌਕਰੀ ਮਿਲ ਜੂਗੀ ਮੈਨੂੰ। ਮੈਂ ਤੇ ਉਹਨਾਂ ਨੂੰ ਵੀ ਕਹਿੰਦੀ ਰਹੀ ਮੇਰਾ ਵਿਆਹ ਨਾ ਕਰੋ, ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ।
ਉਹ ਮੈਂ ਹੋਰ ਕਿਉਂ ਪਿੱਛੇ ਪਿਆ ਵਾਂ? ਮੈਨੂੰ ਪਤਾ ਤੂੰ ਪੜ੍ਹ ਲੈਣਾ ਵਾ, ਨੌਕਰੀ ਮਿਲ ਜਾਣੀ ਸਾਨੂੰ।
ਤੁਸੀਂ ਤੇ ਕਹੀ ਜਾਂਦੇ ਨਾ, ਪਰ ਉਹ ਤਾਂ ਨਹੀਂ ਨਾ ਮੰਨਦੇ।
ਨਹੀਂ ਮੰਨਦੇ ਨਾ ਮੰਨਣ।
ਮੰਮੀ ਤੇ ਕਹਿ ਗਏ ਆ, ਕਹਿੰਦੇ ਅੱਡ ਕਰ ਦੇਣਾ ਤੁਹਾਨੂੰ, ਕੋਈ ਹਿੱਸਾ ਨਹੀਂ ਮਿਲਣਾ ਘਰ ਚੋਂ।
ਅੱਡ ਕਰਨ ਭਾਵੇਂ ਜੋ ਮਰਜ਼ੀ ਕਰਨ, ਮੈਂ ਕਮਾਉਣ ਡਿਆ ਹੋਣਾ, ਮੈਂ ਭਰਾ ਲੂੰਗਾ ਆਪੇ ਤੈਨੂੰ।
ਕਹਿੰਦੇ ਉੱਥੇ ਜਾ ਕੇ ਪੜ੍ਹ ਲਾ। ਮੈਂ ਕਿਹਾ ਮੈਂ ਨਿਕਲ ਕੇ ਆਈ ਆ।
ਕਿਹੜੀ ਗੱਲ ਉੱਥੇ ਚੱਲ ਜਾ ਮੈਂ, ਦੱਸੋ ਭਲਾ। ਮੰਮੀ ਹੈ ਕਿੱਥੇ ਆ?
ਇੱਥੇ ਅੰਦਰੇ ਬੈਠੇ ਹੋਣੇ ਆ। ਅਜੇ ਤਿੰਨ ਚਾਰ ਮਹੀਨੇ ਵਿਆਹ ਨੂੰ ਹੋਏ ਆ ਤੇ ਏਦਾਂ ਕਰਨ ਡੇ ਮੇਰੇ ਨਾਲ। ਹੁਣ ਹੀ ਨਹੀਂ ਇੱਜ਼ਤ ਕਰਦੇ ਤੇ ਗਾਂਹ ਇਹਨਾਂ ਨੇ ਕੀ ਕਰਨਾ ਵਾ?
ਸੰਦੀਪ, ਇੱਥੇ ਮੈਂ ਹੁੰਦਾ ਨਾ ਤੈਨੂੰ ਹੱਥ ਵੀ ਲਾ ਦਿੰਦੇ, ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀ।
ਤਾਂ ਹੀ ਤੇ ਉਹਨਾਂ ਨੇ ਏਦਾਂ ਕੀਤਾ ਵਾ ਕਿ ਤੁਸੀਂ ਤੇ ਗਏ ਕੰਮ ਤੇ।
ਕੋਈ ਗੱਲ ਨਹੀਂ, ਮੈਂ ਕਰਦਾ ਗੱਲ। ਕਿੱਥੇ ਰੁਪਿੰਦਰ ਭਾਬੀ ਦੀ ਮੰਮੀ? ਮੰਮੀ ਹੁਣਾਂ ਨਾਲ ਨਾ ਮੈਂ ਬਾਅਦ ਚੋਂ ਗੱਲ ਕਰਦਾ ਵਾਂ। ਲਵਲੀ ਹਵੇਲੀ ਗਿਆ ਵਾ, ਉਹਨੂੰ ਆ ਲੈਣ ਦੇ, ਪਹਿਲਾਂ ਉਹਨਾਂ ਨਾਲ ਗੱਲ ਕਰਦਾ ਮੈਂ।
ਕੋਈ ਗੱਲ ਨਹੀਂ, ਹੌਸਲੇ ਨਾਲ ਗੱਲ ਕਰਿਓ।
ਕੋਈ ਗੱਲ ਨਹੀਂ, ਹੁਣ ਚੰਗੀ ਤਰ੍ਹਾਂ ਗੱਲ ਕਰੂੰ ਮੈਂ ਸਾਰਿਆਂ ਨਾਲ, ਟੈਨਸ਼ਨ ਨਾ ਲੈ ਤੂੰ। ਤੂੰ ਰੋਣਾ ਨਹੀਂ, ਠੀਕ ਹੈ ਨਾ? ਮੈਂ ਤੇਰੇ ਨਾਲ ਹੀ ਆ।
ਠੀਕ ਆ। ਪਤਾ ਨਹੀਂ ਹੁਣ ਫਿਰ ਕੀ ਬਣਨਾ ਵਾ। ਹੁਣ ਜਾ ਕੇ ਇਹਨਾਂ ਨੇ ਗੱਲ ਕਰਨੀ ਆ। ਅੱਗੇ ਉਹ ਲਵਲੀ ਭਾਜੀ ਨੇ ਪਤਾ ਨਹੀਂ ਕੀ ਕਹਿਣਾ ਵਾ। ਅੱਗੇ ਤੇ ਮੈਂ ਇਹੀ ਕਹਿੰਦੀ ਸੀ ਕਿ ਦੀਦੀ ਬੜੇ ਚੰਗੇ ਆ, ਲਵਲੀ ਭਾਜੀ ਵੀ ਬੜੇ ਚੰਗੇ ਆ। ਅੱਗੇ ਦਾ ਪਤਾ ਨਹੀਂ ਹੁਣ ਲਵਲੀ ਭਾਜੀ ਕੀ ਕਹਿੰਦੇ ਆ। ਵੇਖਦੀ ਆ ਜਾ ਕੇ, ਜ਼ਿਆਦਾ ਹੀ ਨਾ ਬੋਲਣ ਕਿਤੇ।
ਆ ਵੇਖ ਲਾ ਕੁਤਰ ਗਿਆ ਈ ਉਹ ਤੇ ਪੱਠੇ ਪਾ ਕੇ ਨਹੀਂ ਉਹ ਗਿਆ। ਮੈਂ ਕਿਹਾ ਵੀ ਸਹੀ ਸੀ ਵੀ ਸ਼ਾਮਾਂ ਨੂੰ ਸੌ ਰੁਪਈਆ ਲੈ ਜੀ ਮੇਰੇ ਕੋਲ ਤੇ ਮੈਂ ਚੱਲਿਆ ਵਾਂ ਕਿਤੇ ਕੰਮ। ਚੱਲ ਕੋਈ ਗੱਲ ਨਹੀਂ, ਹੁਣ ਬਾਅਦ ਚ ਪਾ ਲਈ ਨਾ ਲੀੜੇ ਬਦਲ ਕੇ ਨਾ, ਫੇਰ ਆਉਣਾ ਵਾ ਘਰੋਂ।
ਲਵਲੀ, ਮੈਂ ਤੈਨੂੰ ਘਰ ਲੱਭਣ ਡਿਆ ਸੀ।
ਉਹ ਯਾਰ ਮੈਂ ਤੇ ਬੰਦੇ ਨੂੰ ਕਹਿ ਕੇ ਗਿਆ ਸੀ ਕਿ ਪੱਠੇ ਪਾ ਦੀ ਤੇ ਉਹ ਪਾ ਕੇ ਨਹੀਂ ਗਿਆ, ਕੁਤਰ ਗਿਆ ਵਾ।
ਉਹ ਪੱਠਿਆਂ ਨੂੰ ਛੱਡ, ਘਰ ਕੀ ਬਣ ਡਿਆ ਵਾ?
ਕਿਉਂ, ਘਰ ਕੀ ਹੋਇਆ ਵਾ? ਚੰਗਾ ਭਲਾ ਘਰ ਵਾ।
ਨਵੀਂ ਵਿਆਹੀ ਉਹ ਆਈ ਆ, ਤਿੰਨ ਮਹੀਨੇ ਨੀ ਹੋਏ ਵਿਆਹ ਨੂੰ ਅਜੇ, ਤੇ ਉਹਨੂੰ ਤੰਗ ਕਾਂਡੀਆਂ ਦੋਵੇਂ ਜਾਣੀਆਂ ਨੂੰ।
ਯਾਰ ਮੈਨੂੰ ਦਲਜੀਤ ਤੇਰੀ ਨਹੀਂ ਸਮਝ ਲੱਗਦੀ, ਮੇਰਾ ਵੀ ਤੇ ਵਿਆਹ ਹੋਇਆ ਸੀ, ਕੋਈ ਗੱਲ ਸੁਣੀ ਸੀ?
ਮੇਰੀ ਗੱਲ ਸੁਣ, ਉਹਨੇ ਮਾੜਾ ਕਿਹਾ ਕੀ ਆ? ਪੜਨ ਵੱਲੋਂ ਹੀ ਕਿਹਾ ਨਾ। ਇਹ ਚ ਮਾੜੀ ਗੱਲ ਕਿਹੜੀ ਆ?
ਉਹ ਪੜਨ ਵੱਲੋਂ ਨੀ ਨਾ ਕੱਲਾ ਕਹਿੰਦੀ ਉਹ, ਉਹ ਗਾੜੀਆਂ ਬੋਲਦੀ ਉਹ ਮੰਮੀ ਦੇ।
ਮੈਂ ਤੇ ਕਦੀ ਬੋਲਦੀ ਵੇਖੀ ਨਹੀਂ।
ਤੇਰੇ ਸਾਹਮਣੇ ਨਾ ਬੋਲਦੀ ਹੋਊਗੀ ਫਿਰ, ਤੂੰ ਐਵੇਂ ਔਖਾ ਹੋਈ ਜਾਣ ਡਿਆ ਵਾ।
ਕੱਲ ਉਹਨਾਂ ਕੀਤਾ ਕੀ ਇਹ ਤੇਰੀ ਘਰ ਦੀ ਨੇ?
ਕੀ ਕੀਤਾ ਉਹਨਾਂ ਨੇ ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਘਰ ਰਹਿਣਾ ਤੈਨੂੰ ਪਤਾ ਕਿਉਂ ਨਹੀਂ, ਵੱਡਾ ਵਾਂ ਤੂੰ ਘਰ 'ਚ।
ਕੀ ਕੀਤਾ ਮੈਨੂੰ ਦੱਸ ਤੇ ਸਹੀ।
ਕੀਤਾ ਵਾ, ਪਹਿਲਾਂ ਜਾ ਕੇ ਬੋਲੀ ਉਹਨੂੰ ਜਾ ਕੇ।
ਕੀ ਆਂਦੀ ਸੀ?
ਪੜਨ ਵਾਲੀ ਗੱਲ ਭਾਬੀ ਬੋਲੀ ਪਤਾ ਕਿੰਨਾ ਉਹਨੂੰ ਜਾ ਕੇ, ਆਪ ਤੇ ਬੋਲੀ ਬੋਲੀ, ਬਾਹਰ ਜਾ ਕੇ ਮੰਮੀ ਨੂੰ ਲੈ ਆਈ। ਦੋਵਾਂ ਨੇ ਆ ਕੇ ਉਹ ਉਹਨਾਂ ਕੀਤਾ ਨਾ ਜਿਹੜਾ ਨਾ ਦੱਸਣ ਵਾਲੀਆਂ ਗੱਲਾਂ ਵਾ। ਬਾਹਰ ਜਾ ਕੇ ਰਸੋਈ 'ਚ ਲੈ ਕੇ ਨਾ ਕਹਿੰਦੀ ਕੰਮ ਕਰ। ਜੇ ਉਹਨੂੰ ਨਹੀਂ ਕੰਮ ਕਰਨਾ ਹੁੰਦਾ ਤੇ ਕਿੱਦਾਂ ਕਰ ਲੇ? ਪਹਿਲਾਂ ਇਹ ਗੱਲ ਕੀਤੀ ਸੀ ਉਹਨਾਂ ਨੇ, ਜਿੱਦਾਂ ਆਪਾਂ ਵੇਖਣ ਗਏ ਸੀ ਕਿ ਕੁੜੀ ਨੂੰ ਕੰਮ ਨਹੀਂ ਉਹ ਕਰਨਾ ਹੁੰਦਾ।
ਗੱਲ ਸੁਣ, ਚਾਰ ਪੰਜ ਹੀ ਆ ਅਸੀਂ, ਸਾਨੂੰ ਤੇ ਕਿਸੇ ਨੂੰ ਵੀ ਨਹੀਂ ਪਤਾ ਵੀ ਇਹਨੂੰ ਕੰਮ ਨਹੀਂ ਕਰਨਾ ਆਉਂਦਾ।
ਮੇਰੇ ਨਾਲ ਗੱਲ ਕੀਤੀ ਸੀ ਉਹਨੇ, ਠੀਕ ਹੈ ਨਾ? ਮੈਨੂੰ ਪਤਾ ਸੀ ਇਹ ਗੱਲ ਦਾ। ਮੈਂ
ਤੇ ਤੈਨੂੰ ਪਤਾ ਸੀ ਤੇ ਤੂੰ ਗੇਤਾ ਦੱਸਦਾ ਫਿਰ ਵਿਆਹ ਤੋਂ।
ਮੈਂ ਸੋਚਿਆ ਸੀ ਇਹਨਾਂ ਨੇ ਪਰਨੇ ਪਾ ਦੇਣਾ ਉਹਨੂੰ। ਸਾਰੇ ਤੁਸੀਂ ਚੰਗੇ ਹੁਣ, ਭਾਵੇਂ ਤੁਹਾਨੂੰ ਕੀ ਹੋ ਗਿਆ ਤੁਹਾਨੂੰ?
ਉਹ ਮੇਰੀ ਗੱਲ ਸੁਣ ਦਲਜੀਤ, ਵਿਆਹ ਤੋਂ ਪਹਿਲਾਂ ਬੜਾ ਕੁਝ ਕਰਨਾ ਪੈਂਦਾ ਵਾ, ਵਿਆਹ ਤੋਂ ਬਾਅਦ ਪਤਾ ਲੱਗਦਾ ਵਾ ਵੀ ਕੀ ਇਹਨੂੰ ਪੜਾਉਣਾ ਵਾ ਕਿ ਜਾਂ ਘਰ ਰੱਖਣਾ ਵਾ।
ਦੱਸ ਘਰ 'ਚ ਮਾੜਾ ਕੀ ਆ? ਸਾਡੇ ਕੋਲ ਹੈ ਕੀ ਨਹੀਂ ਆ?
ਉਹ ਜੇ ਤੈਨੂੰ ਕਿਹਾ ਸੀ ਇਹਨੇ ਵੀ ਮੈਨੂੰ ਕੰਮ ਨਹੀਂ ਕਰਨਾ ਆਉਂਦਾ, ਮੰਮੀ ਨਾਲ ਗੱਲ ਕਰ ਦਿੰਦਾ ਤੂੰ। ਤੂੰ ਮੇਰੇ ਨਾਲ ਤੇ ਕਰਦਾ, ਮੈਂ ਕਹਿੰਦਾ ਸਲਾਹ ਕਰਦਾ ਵੀ ਕੁੜੀ ਨੂੰ ਕੰਮ ਨਹੀਂ ਉਹ ਕਰਨਾ ਆਉਂਦਾ।
ਉਹ ਕੰਮ ਸਿੱਖ ਲੂਗੀ, ਉਹ ਕਿਹੜਾ ਮੁੱਕਰਦੀ ਆ?
ਉਹ ਸਿੱਖਣਾ ਕਦੋਂ ਵਾ ਜਦੋਂ ਗੋਡੇ ਖਲੋ ਗਏ। ਕਹਿੰਦੀ ਆ ਮੈਨੂੰ ਪੜ੍ਹਨੇ ਪਾ ਦੋ, ਹੈ ਮੁੜ ਕੇ ਕਹੂਗੀ ਮੈਨੂੰ ਕੰਮ ਦੀਆਂ ਕਲਾਸਾਂ ਵੀ ਲਵਾਓ। ਇਹਦੇ ਤੇ ਫਿਰ ਕੰਮ ਮੁੱਕਣੇ ਨਹੀਂ ਆਈਦਾ।
ਉਹ ਰੋਟੀ ਬਣਾਉਣੀ ਆਉਂਦੀ ਆ, ਕੱਲੀ ਸਬਜ਼ੀ ਦੀ ਗੱਲ ਆ ਨਾ, ਬੰਦਾ ਸਿੱਖ ਲੈਂਦਾ ਵਾ।
ਉਹ ਸਵਾਹ ਆਉਂਦੀ ਆ, ਆਉਂਦੀ ਹੋਏ ਨਾ ਜਦੋਂ ਕੋਈ ਮਿਹਣਾ ਮਾਰੇ ਤੇ ਝੱਟ ਬੰਦਾ ਬਣਾ ਦਿੰਦਾ ਵਾ।
ਉਹ ਯਾਰ ਜਦੋਂ ਗੱਲ ਹੀ ਉਹਨੇ ਇਹ ਕੀਤੀ ਆ ਮੈਂ ਪੜ੍ਹਾਈ ਕਰਨੀ ਆ, ਹੋਰ ਤਾਂ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ।
ਮੈਨੂੰ ਨਹੀਂ ਜੇ ਫਿਰ ਇਸ ਗੱਲ ਦਾ ਪਤਾ, ਐਵੇਂ ਨਾ ਮੇਰੇ ਉੱਤੇ ਚੜੀ ਜਾਣ ਕੇ।
ਪਹਿਲਾਂ ਕੁੜੀ ਆਈ ਆ ਤੇ ਉਹ ਆ ਕੇ ਪੈ ਗਈ ਉਹਨੂੰ, ਹੁਣ ਇਹ ਦੋਵੇਂ ਪੈ ਗਈਆਂ ਵਾ।
ਹਾਂ, ਕੁੜੀ ਨੂੰ ਵੀ ਤੂੰ ਗੁੱਸੇ ਹੋਇਆ ਵਾ, ਉਹਨੂੰ ਤਾਂ ਮਤਲਬ ਨਹੀਂ ਆ ਬੋਲਣ ਦਾ ਤੇਰਾ।
ਤੇ ਗੁੱਸੇ ਹੋਣਾ ਨਹੀਂ ਸੀ, ਗੁੱਸੇ ਹੋਣਾ ਨਹੀਂ ਉਹਨੂੰ। ਉਹ ਬੋਲੀ ਕਿੱਦਾਂ ਆ ਗਏ? ਉਹ ਨਵੀਂ ਵਿਆਹੀ ਉਹ ਆਈ ਆ ਕੱਲ ਜੇ ਉਹ।
ਉਹ ਜੇ ਵਿਚਾਰੀ ਆ ਹੀ ਗਈ ਦੋ ਰਾਤਾਂ ਰਹਿਣ ਤੇ ਉਹਨੂੰ ਰਹਿਣ ਦਿੰਦਾ, ਉਹ ਰਾਤ ਹੀ ਆਣ ਕੇ ਤੇ ਮੁੜ ਕੇ ਲੈ ਕੇ ਗਿਆ ਉਹਨੂੰ।
ਲਵਲੀ ਤੈਨੂੰ ਸਾਰਾ ਪਤਾ ਉਹਦਾ ਕਿੱਦਾਂ ਦੀ ਹੈਗੀ ਉਹ।
ਉਹ ਹੈ ਤੇ ਮੈਨੂੰ ਪਤਾ ਵਾ, ਤੇ ਤੂੰ ਚੁੱਪ ਕੀਤਾ ਰਹਿੰਦਾ।
ਮੈਂ ਚੁੱਪ ਕੀਤਾ ਰਹਿੰਦਾ, ਉਹ ਇੰਨਾ ਬੋਲਣ ਡਈ ਆ ਗਏ ਉਹ।
ਉਹ ਮੇਰੀ ਗੱਲ ਸੁਣ, ਜੇ ਬੋਲਣ ਵੀ ਡਈ ਸੀ ਤੇ ਹੁਣ ਤੇਰੀ ਭੈਣ ਸੀ, ਜੇ ਕੋਈ ਗੱਲ ਕਹਿ ਵੀ ਦਿੱਤੀ ਤੇ ਕਿਹੜੀ ਆਖਰ ਆ ਗਈ ਸੀ ਉੱਥੇ?
ਤੇ ਭੈਣ ਉਹਨਾਂ ਨਾਲ ਨਾ ਮਾੜਾ ਚੰਗਾ ਬੋਲਦੀ, ਮੈਨੂੰ ਬੋਲ ਲੈਂਦੀ, ਮੇਰੇ ਨਾਲ ਚੱਲਦਾ ਉਹਦੇ ਨਾਲ ਨਹੀਂ ਚੱਲਦਾ ਉਹਦਾ।
ਉਹ ਮੰਮੀ ਦੱਸਣ ਡਈ ਵੀ ਸੰਦੀਪ ਨਹੀਂ ਸੀ ਬੋਲਣੋਂ ਹਟਦੀ ਉਹਦੇ ਗਾੜੀ।
ਸੰਦੀਪ ਨੇ ਇਹੋ ਗੱਲ ਕਹੀ ਆ ਵੀ ਤੁਸੀਂ ਮੇਰਾ ਸਾਥ ਦਿਓ, ਬਾਕੀ ਮੇਰਾ ਸਾਥ ਨਹੀਂ ਦੇਣ ਦੇ।
ਉਹ ਚੱਲ ਭਰਾ, ਜੇ ਤੂੰ ਕਹਿਣਾ ਵਾ ਨਾ, ਇੱਕ ਵਾਰੀ ਮੈਂ ਸਲਾਹ ਕਰਕੇ ਵੇਖ ਲੈਣਾ ਵਾ, ਜੇ ਤੇ ਮੰਨਦੇ ਆ ਠੀਕ ਆ, ਨਹੀਂ ਤੇ ਜੋ ਤੇਰੀ ਮਰਜ਼ੀ ਆਉਂਦੀ ਆ ਤੂੰ ਕਰੀ ਜਾ।
ਉਹ ਮੰਨਦੇ ਮੰਨਣ, ਮੇਰੀ ਸੁਣ ਲੈ ਗੱਲ, ਮੰਨਦੇ ਮੰਨਣ, ਨਹੀਂ ਮੰਨਦੇ ਨਾ ਮੰਨਣ, ਮੈਂ ਉਹਨੂੰ ਪਰਨੇ ਪਾਉਣਾ ਹੀ ਹਾਂ, ਠੀਕ ਹੈ ਨਾ? ਆਪਣੇ ਧਿਆਨ 'ਚ ਰੱਖਿਓ ਗੱਲ।
ਆਹ ਤੇ ਪੰਗਾ ਹੀ ਪਾ ਲਿਆ ਇਹਦਾ ਵਿਆਹ ਕਰਕੇ। ਉਦੋਂ ਦੇ ਕੁੜੀ ਨੂੰ ਪੜਾਵਾਂਗੇ, ਹੁਣ ਆਂਦੇ ਅਸੀਂ ਪੜਾਉਣਾ ਨਹੀਂ ਆ। ਮੈਨੂੰ ਤੇ ਸਮਝ ਨਹੀਂ ਲੱਗਣ ਡਈ ਵੀ ਮੰਮੀ ਵੱਲ ਦੀ ਗੱਲ ਕਰਾਂਗੇ ਇਹਦੇ ਵੱਲ ਦੀ ਕਰਾਂ। ਇਹਨੇ ਮੇਰੇ ਹਿਸਾਬ ਨਾਲ ਨਾ ਸੰਦੀਪ ਨੇ ਉਦਾਂ ਵੱਖੋ ਵੱਖ ਕਰਾ ਕੇ ਸਾਨੂੰ ਹਟਣਾ। ਵੀ ਦੱਸ, ਜਦੋਂ ਨਹੀਂ ਘਰਦੇ ਮੰਨਣ ਦੇ ਤੇ ਤੂੰ ਹੀ ਜਿੱਦ ਛੱਡ ਦੇ।
ਕੀ ਗੱਲ ਹੋ ਗਈ ਆ, ਬੜੇ ਚੁੱਪ ਕਰਕੇ ਆ ਕੇ ਬਹਿ ਗਏ ਆ?
ਉਹ ਚੁੱਪ ਕਰਕੇ ਕੀ ਬਹਿਣਾ ਵਾ?
ਕਿਉਂ?
ਉਹ ਜਿਹੜੇ ਡੂਸ ਦਾ ਵਿਆਹ ਕੀਤਾ ਵਾ, ਉਹ ਗਿਆ ਸੀ ਹਵੇਲੀ।
ਦਲਜੀਤ ਭਾਜੀ?
ਉਹ ਆਹੋ, ਤੇ ਹੋਰ ਕਿੰਨੇ ਜਾਣਾ ਵਾ ਉੱਥੇ?
ਨਹੀਂ, ਕੀ ਹੋਇਆ ਕੀ ਆ?
ਉਹ ਹੋਣਾ ਕੀ ਆ, ਮੈਨੂੰ ਕਹਿਣ ਡਿਆ ਸੀ ਵੀ ਤੁਸੀਂ ਬੋਲੀਆਂ ਬੜੀਆਂ ਜੀ ਉਹਦੇ ਨਾਲ।
ਹਾਂ,
ਹੋਈ ਸੀ ਕੋਈ ਗੱਲਬਾਤ ਗੱਲ?
ਅੱਛਾ, ਉਹ ਤੁਹਾਡੇ ਕੰਨੀ ਪਾ ਵੀ ਦਿੱਤੀ ਜਾ ਕੇ ਉਹਨੇ? ਤੇ ਉਹਨੇ ਇਹ ਨਹੀਂ ਦੱਸੀਆਂ ਵੀ ਆਪਣੀ ਉਹਦੀ ਕੀ ਕਰਦੀ ਸੀ ਰਾਤੀ, ਉਹ ਨਹੀਂ ਦੱਸੀਆਂ?
ਉਹਨੇ ਦੱਸਿਆ ਹੋਊਗਾ ਉਹਨੂੰ। ਤੇ ਜੇ ਰਾਤੀ ਗੱਲਬਾਤ ਹੋਈ ਸੀ ਤੇ ਤੁਸੀਂ ਮੈਨੂੰ ਜਦੋਂ ਮੈਂ ਸਵੇਰੇ ਆਇਆ ਸੀ ਤੇ ਉਦੋਂ ਦੱਸ ਦਿੰਦੇ।
ਅਸੀਂ ਤੇ ਤੁਹਾਨੂੰ ਤਾਂ ਨਹੀਂ ਦੱਸਿਆ ਵੀ ਬੰਦੇ ਤੋਂ ਨਾ ਗੱਲਾਂ ਦੇ ਪਰਦੇ ਰੱਖਣੇ ਪੈਂਦੇ ਆ, ਤੇ ਪਰ ਇਹਨੇ ਵੇਖ ਲਓ ਝੱਟ ਜਾ ਕੇ ਤੇ ਉਹਦੇ ਕੰਨੀ ਗੱਲ ਪਾਤੀ ਆ। ਘਰ ਵਿੱਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ, ਉਹਨੂੰ ਕੀ ਦੱਸਣ ਪਈ ਸੀ ਇਹ?
ਕਹਿੰਦੀ ਕੀ ਸੀ ਉਹ?
ਸੁਣ ਲਓ ਫਿਰ ਉਹਦੀਆਂ ਵੀ।
ਹਾਂ,
ਰਾਤੀ ਨਾ ਕੰਬਲ ਲੈ ਕੇ ਤੇ ਪਈ ਸੀ, ਤੇ ਮੈਂ ਗਈ ਉਹਦੇ ਵੱਲ ਵੀ ਉੱਠ ਕੇ ਤੇ ਕੋਈ ਕੰਮ ਕੁੰਮ ਕਰ ਲਾ। ਅਹੇ ਮੇਰਾ ਤੇ ਸਰੀਰ ਨੀ ਗਾ ਠੀਕ ਹੈਗਾ, ਮੈਂ ਇਹ ਕੰਮ ਕਿੱਦਾਂ ਕਰਾਂ?
ਅੱਛਾ,
ਤੇ ਮੈਂ ਕਿਹਾ ਦੱਸ ਸਰੀਰ ਨੀ ਠੀਕ ਤੇ ਜਦੋਂ ਠੀਕ ਹੁੰਦਾ ਉਦੋਂ ਕਿਹੜਾ ਤੂੰ ਜਾ ਕੇ ਕਰ ਲੈਨੀ ਆ, ਉਦੋਂ ਵੀ ਤੇਰਾ ਇਹੋ ਹਾਲ ਹੁੰਦਾ। ਮੁੜ ਕੇ ਫਿਰ ਡੈ ਵੀ ਇਹ ਮੈਂ ਤੇ ਇਹ ਪੜ੍ਹਨਾ ਵਾ, ਮੇਰੇ ਕੋਲ ਨੀ ਕੰਮ ਕੁੰਮ ਹੁੰਦਾ ਤੇ ਨਾ ਮੈਨੂੰ ਕੰਮ ਕਰਨਾ ਹੀ ਆਉਂਦਾ ਵਾ। ਏਦਾਂ ਦੀਆਂ ਗੱਲਾਂ ਬਾਤਾਂ ਸੁਣਾਉਂਦੀ ਜੇ। ਤੇ ਮੈਨੂੰ ਇਹ ਦੱਸੋ ਵੀ ਵੇਖ ਕੇ ਤੁਸੀਂ ਕੀ ਕੀਤਾ ਸੀ? ਨਾ ਉਹਨੂੰ ਕੋਈ ਕੰਮ ਦੀ ਜਾਂਚ ਨਾ ਕਿਸੇ ਕਾਰ ਦੀ। ਉਦੋਂ ਇਹ ਦਵਾ ਦਵ ਕਰ ਲੋ, ਕੁੜੀ ਪੜ੍ਹੀ ਲਿਖੀ ਬੜੀ ਹੈ। ਪੜ੍ਹੀ ਲਿਖੀ ਨੂੰ ਫਾਹੇ ਦੇਣਾ ਵਾ ਜਿਹਨੂੰ ਚਾਹ ਹੀ ਨੀ ਘੁੱਟ ਬਣਾਉਣੀ ਆਉਂਦੀ।
ਉਹ ਵੀ ਇਦਾਂ ਹੀ ਕਹਿਣ ਡਿਆ ਸੀ ਨਾ ਜਾ ਕੇ ਉੱਥੇ ਵੀ ਮੈਨੂੰ ਪਤਾ ਸੀ ਉਹਨੂੰ ਕੰਮ ਨਹੀਂ ਆ ਕਰਨਾ ਆਉਂਦਾ, ਤੇ ਮੈਂ ਸਾਨੂੰ ਤੇ ਕਿਸੇ ਜੀ ਨੂੰ ਨਹੀਂ ਪਤਾ। ਆਂਦਾ ਮੈਨੂੰ ਇਹ ਫੋਨ ਤੋਂ ਉਹਨੇ ਦੱਸਤਾ ਸੀ ਵੀ ਮੈਨੂੰ ਕੰਮ ਨਹੀਂ ਆ ਕਰਨਾ, ਵੀ ਉਹ ਕਹਿੰਦੀ ਮੈਂ ਪੜ੍ਹ ਕੇ ਤੇ ਨੌਕਰੀ ਕਰਨੀ ਆ।
ਨਹੀਂ, ਮੈਨੂੰ ਇਹ ਦੱਸੋ ਵੀ ਉਹਨੂੰ ਤਾਂ ਉਹਨੇ ਫੋਨ ਤੇ ਦੱਸ ਦਿੱਤਾ ਤੇ ਘਰ ਕਿੰਨੇ ਗੱਲ ਕਰਨੀ ਸੀ?
ਓਏ ਉਹ ਤੇ ਮੈਂ ਉਹਨਾਂ ਮੱਥਾ ਮਾਰਨ ਡਿਆ ਸੀ ਕਿ ਤੂੰ ਮੇਰੇ ਨਾਲ ਹੀ ਗੱਲ ਕਰਦਾ ਤੇ ਮੈਂ ਮੰਮੀ ਨਾਲ ਕਰ ਲੈਂਦਾ ਸਲਾਹ ਵੀ ਕਿੱਦਾਂ ਕਰਨੀ ਆ।
ਮੇਰੀ ਗੱਲ ਸੁਣੋ, ਉਹ ਨਾ ਬੋਲਣ ਲੱਗੀ ਮਾਸਾ ਨੀ ਗੀ ਵੇਂਦੀ ਹੈਗੀ। ਉਦਣ ਮੰਮੀ ਗਾੜੀ ਕਿੰਨਾ ਬੋਲੀ, ਮੈਂ ਤੁਹਾਨੂੰ ਉਹ ਵੀ ਗੱਲ ਨਹੀਂ ਦੱਸੀ। ਜੇ ਕੁੜੀ ਆਈ ਵਿਚਾਰੀ, ਉਹਨੇ ਇਹਦਾ ਫੱਕਾ ਨਹੀਂ ਛੱਡਿਆ। ਤੇ ਜੇ ਹੁਣ ਮੇਰੇ ਨਾਲ ਵਾ
ਤੇ ਉਹ ਤੇ ਕਿਤੇ ਅੱਖ ਨਹੀਂ ਦੇਣ ਡਿਆ ਕੁੜੀ ਵੱਲੋਂ ਕੁਛ ਵੀ, ਉਹ ਕਹਿੰਦਾ ਕਸੂਰ ਹੀ ਸਾਰਾ ਉਹਦਾ ਵਾ।
ਤੇ ਮੇਰੇ ਨਾਲ ਤੇ ਮੇਰੇ ਨਾਲ ਵੀ ਰਾਤੀ ਰਾਤੀ ਮੇਰੇ ਨਾਲ ਵੀ ਇਹੋ ਕੁਛ ਕੀਤਾ ਇਹਨੇ, ਤੇ ਮਗਰ ਕੌਣ ਰਹਿ ਗਏ ਆ? ਤੁਸੀਂ ਰਹਿ ਗਏ ਆ ਨਾ, ਹੁਣ ਤੁਸੀਂ ਵੀ ਕਰਾ ਲਿਓ। ਬੋਲਣ ਲੱਗੀ ਤੇ ਵੇਂਦੀ ਕੱਖ ਨਹੀਂ ਆ ਉਹ। ਤੇ ਇਹ ਗੱਲ ਦੀ ਸਮਝ ਨਹੀਂ ਲੱਗਦੀ ਵੀ ਇਹਨੇ ਪਤਾ ਨਹੀਂ ਕੀ ਉਹਦੇ ਵਿੱਚ ਚੰਗਾ ਵੇਖ ਲਿਆ ਵਾ। ਕੋਈ ਕੰਮ ਕਾਰ ਦੀ ਜਾਂਚ ਹੈ ਨਹੀਂ ਆ। ਮੈਂ ਤੇ ਫਿਰ ਰਾਤੀ ਉਹਨੂੰ ਕਹਿ ਤਾ, ਉਹਦੀ ਟੀਵੀ ਚ ਆਉਂਦੀ ਆ ਨਾ ਪੈਨਸਲ ਸ਼ਕਲ ਕੇ ਬੁੰਮ ਬੁੰਮ ਵਾਲੀ, ਉਹ ਤੈਨੂੰ ਲਿਆ ਦਿੰਨੇ ਆ ਤੇ ਉਹਨਾਂ ਚੀਜ਼ਾਂ ਬਣਾ ਬਣਾ ਕੇ ਨਾ ਤੇ ਦੇਈ ਜਾਇਆ ਕਰ ਸਾਰਿਆਂ ਨੂੰ ਤੇ ਖਾ ਲਿਆ ਕਰਨਗੇ। ਸ਼ਰਮ ਨਹੀਂ ਮੈਂ ਕਿਹਾ ਆਉਂਦੀ ਤੈਨੂੰ ਕਿਤੇ।
ਰੁਪਿੰਦਰ, ਤੈਨੂੰ ਉਦਣ ਵੀ ਕਿਹਾ ਸੀ ਕਿ ਤੂੰ ਨਾ ਇਹਨਾਂ ਦੀ ਗੱਲ ਚ ਆਈ, ਆਪੇ ਮੰਮੀ ਜੋ ਕਰੂਗੀ ਨਾ ਉਹਨੇ ਸਹੀ ਕਰਨਾ। ਹੁਣ ਸਾਰੀ ਗੱਲ ਤੇਰੇ ਤੇ ਤੇ ਮੰਮੀ ਤੇ ਆ ਜਾਣੀ ਆ।
ਨਹੀਂ, ਗੱਲ ਤੇ ਆ ਜਾਣੀ, ਪਰ ਇੱਕ ਨਾ ਇੱਕ ਦਿਨ ਬੁਰੇ ਬਣਨਾ ਹੀ ਪੈਣਾ ਸੀ ਸਾਨੂੰ। ਕਿੰਨਾ ਕੁ ਚਿਰ ਦੀਆਂ ਜਰੀ ਜਾਣੀਆਂ ਸੀ। ਨਾਲੇ ਸਾਰਾ ਦਿਨ ਵਿਹਲੀ ਖਾਂਦੀ ਆ ਤੇ ਨਾਲੇ ਉਲਟਾ ਉਤੋਂ ਸਾਨੂੰ ਗੱਲਾਂ ਕਰਦੀ ਆ। ਤੇ ਇਹ ਕਿਹੜੀ ਕਿਤਾਬ ਵਿੱਚ ਲਿਖਿਆ ਵਾ ਵੀ ਅਸੀਂ ਸੁਣੀ ਜਾਈਏ?
ਉਹ ਹੈ ਤੇ ਸਹੀ ਹੈ ਯਾਰ, ਹੁਣ ਹਵੇਲੀ ਜਾ ਕੇ ਬੋਲਣ ਡਿਆ ਸੀ ਤੇ ਮੈਂ ਦੱਸ ਕੀ ਕਵਾਂ ਉਹਨੂੰ ਹੁਣ।
ਉਹਦੇ ਤੇ ਨਾ ਉਦਾਂ ਹੀ ਅੱਖਾਂ ਤੇ ਪੱਟੀ ਵੱਜੀ ਆ, ਉਹਨੂੰ ਨੀ ਕੁਛ ਲੱਭਣ ਦਿਆ।
ਉਹ ਚੱਲ ਜਾ ਚਾਹ ਪਾਣੀ ਤੇ ਲਿਆ ਘੁੱਟ,
ਚਾਹ ਪਾਣੀ ਕੀ ਲਿਆਉਣਾ ਆ? ਜੇ ਰਾਤੀ ਆ ਤੇ ਰਾਤੀ ਵੀ ਇਹੋ ਕੁਛ ਕਰਦਿਆਂ ਲੰਘ ਗਿਆ, ਜੇ ਦਿਨ ਚੜਿਆ ਵਾ ਤੇ ਦਿਨੇ ਵੀ ਉਹੋ ਗੱਲਾਂ। ਤੇ ਚੱਜ ਦੀ ਗੱਲ ਤੇ ਕਰਨੀ ਨੀ ਇਹਨਾਂ ਨੇ।
ਮੈਂ ਮੁੜ ਕੇ ਮਿੱਲ 'ਚ ਜਾਣਾ ਵਾ, ਜਾ ਚਾਹ ਪਾਣੀ ਲਿਆ, ਮੈਂ ਤੇ ਉੱਥੇ ਮੁੰਡਾ ਖਿਲਾਰ ਕੇ ਆਇਆ।
ਲਿਆਉਣੀ ਆ ਚਾਹ ਵੀ, ਨਾਲੇ ਕਰਦੀ ਆ ਨਾ ਇਹਨਾਂ ਜਾ ਕੇ ਗੱਲ ਵੀ ਤੂੰ ਗੱਲ ਹੀ ਨਾ ਦਈ ਉਹਨੂੰ ਭਖਾਉਣ।
ਐਵੇਂ ਉਹ ਗੱਲ ਰਫੜ ਪਾਇਆ ਵਾ।
ਹੁਣ ਤੁਹਾਡੇ ਸਿਰ ਪੜਾਉਣੇ ਨੇ, ਹੋਰ ਕਿਹੜੀ ਗੱਲ ਵਾ। ਨੀ ਹਾਂ ਕੰਮ ਛੱਡ ਤੇ ਮੇਰੀ ਸੁਣ ਗੱਲ, ਹੁਣ ਤੂੰ ਹੋ ਗਈ ਆ ਸੌਖੀ?
ਹੁਣ ਹੁਣ ਕੀ ਹੋ ਗਿਆ ਦੀਦੀ? ਹੁਣ ਕੀ ਮੈਂ ਕਹਿ ਤਾ ਕਿਸੇ ਨੂੰ?
ਨੀ ਤੈਨੂੰ ਪਤਾ ਹੀ ਕੱਖ ਨਹੀਂ, ਇੰਨੀ ਭੋਲੀ ਨਾ ਬਣਿਆ ਕਰ। ਕੀ ਭਖਾ ਕੇ ਘੱਲਿਆ ਵਾ ਨੂੰ ਜਾ ਕੇ ਤੇ ਦਿਵਾਲੇ ਹੋਂਦੇ ਉਹਨਾਂ ਦੇ ਵੇਲੀ।
ਮੈਂ ਤਾਂ ਕੁਝ ਵੀ ਨਹੀਂ ਕਿਹਾ ਉਹਨਾਂ ਨੂੰ।
ਸੰਦੀਪ, ਇੰਨੀ ਭੋਲੀ ਨਾ ਬਣ। ਪਹਿਲਾਂ ਅੰਦਰ ਤੂੰ ਸਾਰੇ ਉਹਦੇ ਕੰਨ ਭਰ ਦਿੱਤੇ ਆ, ਹੁਣ ਤੂੰ ਕਹਿੰਦੀ ਮੈਂ ਕਿਹਾ ਹੀ ਕੱਖ ਨਹੀਂ ਆ।
ਤੇ ਦੀਦੀ ਦੱਸਣਾ ਹੀ ਉਹਨਾਂ ਨੂੰ, ਮੇਰਾ ਘਰ ਵਾਲਾ ਵਾ।
ਤੇ ਫਿਰ ਤੂੰ ਕਿੱਦਾਂ ਕਿਹਾ ਕਿ ਮੈਂ ਕੋਈ ਗੱਲ ਨਹੀਂ ਕੀਤੀ?
ਜੇ ਤੁਹਾਡੇ ਨਾਲ ਕੋਈ ਗੱਲ ਕਰਾਂ ਤੁਸੀਂ ਉਲਟ ਪੈਂਦੇ, ਜੇ ਮੰਮੀ ਨਾਲ ਕਰਾਂ ਮੰਮੀ ਪੈਂਦੇ, ਫਿਰ ਮੈਂ ਉਹਨਾਂ ਨਾਲ ਹੀ ਗੱਲ ਕਰਨੀ ਹੁੰਦੀ ਆ। ਕਿਹਦੇ ਨਾਲ ਕਰਾਂ ਜਾ ਕੇ ਗੱਲ ਮੈਂ? ਤੁਸੀਂ ਤੇ ਮੈਨੂੰ ਵਾਧੂ ਸਮਝਿਆ ਘਰ 'ਚ।
ਗੱਲ ਕਰਨੀ ਬੰਦਾ ਕਿਸ ਹਿਸਾਬ, ਮੇਰੀ ਸੁਣ ਗੱਲ, ਗੱਲ ਕਰਨੀ ਕਿ ਹਿਸਾਬ ਨਾ ਕਰਿਆ ਕਰ। ਕਿਉਂ ਸਿਰ ਪੜਾਉਣ ਲੱਗੀ ਉਹਨਾਂ ਦੇ?
ਦੀਦੀ ਜਿਹੜੀ ਗੱਲ ਸੱਚ ਵਾ ਨਾ ਉਹੀ ਦੱਸੀ ਮੈਂ ਉਹਨਾਂ ਨੂੰ। ਤੁਸੀਂ ਤੇ ਏਦਾਂ ਫਿਰ ਮੈਨੂੰ ਮਾਰ ਦੋਗੇ।
ਆਹੋ ਕੇ ਤੇਰੇ ਧੌਣ ਤੇ ਤਲਵਾਰ ਜੂ ਰੱਖੀ ਜਿਹੜੇ ਤੈਨੂੰ ਮਾਰ ਦੇਣ ਲੱਗੇ ਆ।
ਤੇ ਕੰਮ ਤੇ ਏਦਾਂ ਦੇ ਕਰਨ ਡੇ ਤੁਸੀਂ, ਕੋਈ ਪਤਾ ਤੁਹਾਡਾ?
ਕਿਹੜੇ ਕੰਮ ਕਰਨ ਦੇ ਆ ਅਸੀਂ? ਕੰਮ ਕਰਦੀ ਤੈਨੂੰ ਕੋਈ ਜਾਚ ਨਹੀਂ ਆ।
ਮੂੰਹ ਚੁੱਕ ਕੇ ਆ ਜਾਂਦੇ ਆ ਲੜਨ ਵਾਸਤੇ।
ਸੰਦੀਪ, ਇੰਨਾ ਬੋਲਿਆ ਨਾ ਕਰ, ਚੰਗਾ?
ਅੱਗੇ ਕਹਿ ਦਿੰਦੇ ਬੋਲਿਆ ਨਾ ਕਰ, ਬੋਲਾਂ ਨਾ ਤੇ ਫਿਰ ਮੈਂ ਚੁੱਪ ਕੀਤੀ ਰਿਹਾ ਕਰਾਂ ਤੁਹਾਡੇ ਅੱਗੇ?
ਹੱਦ ਹੀ ਕਰੀ ਜਾਂਦੇ ਆ ਤੂੰ ਤੇ।
ਤੁਸੀਂ ਤੇ ਜ਼ਿਆਦਾ ਵੱਧਦੇ ਜਾਂਦੇ ਫਿਰ ਅੱਗੇ।
ਕੀ ਵਾਧੇ ਜਾਂਦੇ ਆ?
ਤੁਹਾਡੇ ਅੱਗੇ ਨਾ ਬੋਲਾਂ, ਮੰਮੀ ਦੇ ਅੱਗੇ ਨਾ ਬੋਲਾਂ, ਫਿਰ ਮੈਂ ਚੁੱਪ ਕਰਕੇ ਵੇਂਦੀ ਰਿਹਾ ਕਰਾਂ ਤੁਹਾਡੇ ਵੱਲ?
ਬਸ ਇੱਕੋ ਗੱਲ ਦੇ ਮਗਰ ਪਈ ਪੜਨ ਦੇ ਹੀ। ਪੜਨ ਵਾਲੀ ਗੱਲ ਨਾ ਹੁਣ ਨੀ ਉਹ ਘਰ ਦੇ ਵਿੱਚ ਹੋਣੀ ਚਾਹੀਦੀ ਤੇ ਨਾ ਕਰਨੀ ਆ।
ਮੈਂ ਤੇ ਬਸ ਦੀਦੀ, ਮੈਂ ਤੇ ਪੜ੍ਹਨਾ, ਠੀਕ ਆ ਨਾ?
ਜਿੱਦਾਂ ਦੀ ਸੰਦੀਪ ਤੂੰ ਆਈ ਹੈ ਨਾ ਇਹ ਘਰ ਦੇ ਵਿੱਚ, ਸੱਚੀ ਸਾਰਾ ਟੱਬਰ ਖੇਰੂ ਖੇਰੂ ਕਰਤਾ ਵਾ।
ਖੇਰੂ ਖੇਰੂ ਕਿ ਮੈਂ ਕੀ ਕਰਨਾ ਸੀ? ਤੁਸੀਂ ਮੰਨ ਜਾਂਦੇ ਤੇ ਮੈਂ ਆਪੇ ਨਾ ਇਦਾਂ ਕਰਦੀ ਫਿਰ। ਗਲਤੀ ਤਾਂ ਸਾਰੀ ਤੁਹਾਡੀ ਆ।
ਅੱਛਾ। ਹੁਣ ਪੜਨ ਵੱਲੋਂ ਨਾ ਤੂੰ ਏਦਾਂ ਦੀਆਂ ਗੱਲਾਂ ਡੈ ਪਈ ਆ ਕਰਨ, ਤੈਨੂੰ ਪਰਿਵਾਰ ਨਹੀਂ ਚੰਗਾ ਲੱਗਦਾ, ਤੈਨੂੰ ਪੜ੍ਹਾਈ ਦਾ ਮਤਲਬ ਹੀ ਆ ਬਸ।
ਤੇ ਜੇ ਜੇ ਦੀਦੀ ਆਏ ਤੇ ਉਹ ਮੂੰਹ ਚੁੱਕ ਕੇ ਡਹਿ ਪਏ ਬੋਲਣ, ਮੈਂ ਵਾਧੂ ਆਈ ਘਰ 'ਚ? ਮੈਂ ਵੀ ਵਿਆਹ ਕਰਾ ਕੇ ਆਈ ਆ।
ਤੇ ਤੈਨੂੰ ਕੌਣ ਕਹਿੰਦਾ ਵਾਧੂ ਆਈ ਆ? ਪਰ ਬੰਦਾ ਕੇ ਹਿਸਾਬ ਨਾਲ ਰਵੇ।
ਤੁਸੀਂ ਤੇ ਇਦਾਂ ਹੀ ਤੁਸੀਂ ਤੇ ਇਦਾਂ ਹੀ ਸਮਝਦੇ ਆ ਕਿ ਵਾਧੂ ਆਈ ਆ।
ਪੜ੍ਹਾਈ ਖਰੇ ਕਿਹੜੀ ਕਰਕੇ ਆਈ ਮਗਰ ਨਾ ਕਿਤੇ ਵੱਡਿਆਂ ਦੀ ਇੱਜ਼ਤ ਦਾ ਤੈਨੂੰ ਪਤਾ ਨਾ ਕੋ ਹੋਰ।
ਮੈਂ ਤਾਂ ਬਥੇਰੀ ਇੱਜ਼ਤ ਕਰਦੀ ਸੀ, ਪਰ ਤੁਸੀਂ ਕਰਵਾਈ ਨਹੀਂ ਆ।
ਚੱਲ ਠੀਕ ਵਾ, ਬਹੁਤੀਆਂ ਗੱਲਾਂ ਨਾ ਕਰ ਤੇ ਜਿਹੜਾ ਕੰਮ ਤੂੰ ਕਰਨ ਦੀ ਹੈ ਨਾ, ਉਹ ਨਹੀਂ ਤੇਰਾ ਹੋਣਾ, ਸਿੱਧੀ ਗੱਲ ਹੀ ਓ।
ਮੈਂ ਤੁਹਾਨੂੰ ਇੱਕੋ ਗੱਲ ਕਹਿਤੀ ਹੈ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਮੈਂ ਤਾਂ ਪੜ੍ਹ ਕੇ ਹੀ ਹਟਣਾ।
ਤੂੰ ਪੜ੍ਹ ਕੇ ਦੱਸੀ ਫਿਰ, ਲੱਗ ਜੂ ਪਤਾ ਫਿਰ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਪੜ੍ਹ ਕੇ, ਮੈਨੂੰ ਵੀ ਪੜ੍ਹਨਾ ਆਉਂਦਾ ਵਾ। ਵੱਡੀ ਆਈ ਹੈ ਸਮਝਾਉਣ ਵਾਸਤੇ, ਮੈਂ ਤਾਂ ਬੜੀ ਚੰਗੀ ਸਮਝਦੀ ਸੀ, ਇਹ ਤੇ ਅੱਗੇ ਉੱਡ ਉੱਡ ਕੇ ਇਦਾਂ ਪੈਂਦੀ ਆ ਜਿੱਦਾਂ ਮੈਂ ਵਾਧੂ ਆ।